ਸਾਨੂੰ ਬਹੁਤ ਆਸਾਂ ਉਮੀਦਾਂ, ਅੱਗੇ ਵੀ ਸਾਡੀ ਉਮੀਦਾਂ ਤੇ ਖਰੇ ਉਤਰੇ ਆ। ਜੋ ਜੋ ਇਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਕੰਮ ਕਰਾਵਾਂਗੇ, ਉਹ ਸਾਰੇ ਕੰਮ ਇਹਨਾਂ ਨੇ ਪਹਿਲਾਂ ਕਰਾ ਕੇ ਦਿੱਤੇ ਆ, ਤਾਂ ਅੱਜ ਸਾਡੇ ਵਿੱਚ ਵੋਟ ਮੰਗਣ ਆਏ ਆ। ਆਪਣੇ ਢਿੱਲੋ ਸਾਹਿਬ ਆ, ਘਰ ਵਰਗਾ ਪਿਆਰ ਆ ਉਹਨਾਂ ਨਾਲ ਸਾਰਿਆਂ ਨਾਲ। ਜਦੋਂ ਮਰਜ਼ੀ ਇਹਨਾਂ ਦੀ ਕੋਠੀ ਚੱਲ ਜਾਓ ਜਾਂ ਕਿਤੇ ਚੱਲ ਜਾਓ, ਇਹ ਸਾਰਿਆਂ ਨੂੰ ਮਿਲਦੇ ਆ। ਇਹ ਨਹੀਂ ਕਿ ਕਿਸੇ ਨੂੰ ਟਾਈਮ ਦਿੰਦੇ ਆ ਕਿ ਇੰਨੇ ਵਜੇ ਆਉਣਾ ਤੇ ਮੈਂ ਫੋਨ ਨਹੀਂ ਚੱਕਣਾ। ਸਭ ਤੋਂ ਵੱਡੀ ਗੱਲ ਹੈ, ਅੱਜ ਤੱਕ ਇਹਨਾਂ ਦਾ ਕੋਈ ਪੀਏ ਨਹੀਂ ਹੈ। ਜਦੋਂ ਵੀ ਇਹਨਾਂ ਨੇ ਫੋਨ ਕੀਤਾ, ਅਟੈਂਡ ਆਪ ਕੀਤਾ ਵਾ।
ਮੌਜੂਦਾ ਸਰਕਾਰ ਨੇ ਭਾਜੀ ਜੇ 2.5 ਸਾਲ ਕੋਈ 2 ਸਾਲ ਕੀਤਾ ਹੁੰਦਾ, ਫਿਰ ਚੁਟਕਲੇ ਸੁਣਾਉਣ ਦੀ ਲੋੜ ਨਹੀਂ ਪੈਂਦੀ।
ਔਰ ਅਸੀਂ ਵੀ ਇਹੀ ਚੀਜ਼ ਚਾਹੁੰਦੇ ਆ ਕਿ ਮੈਂਬਰ ਪਾਰਲੀਮੈਂਟ ਜਿਹੜਾ ਬਣੇ, ਉਹ ਸਾਡੀ ਵੀ ਸੁਣਵਾਈ ਕਰੇ ਔਰ ਸਾਰਿਆਂ ਦੇ ਨਾਲ ਵਿਚਰੇ ਔਰ ਸਾਰਿਆਂ ਦੇ ਕੀਤੇ ਵਿਕਾਸ ਕਰੇ। ਸਾਨੂੰ ਬਹੁਤ ਆਸਾਂ ਉਮੀਦਾਂ, ਅੱਗੇ ਵੀ ਸਾਡੀ ਉਮੀਦਾਂ ਤੇ ਖਰੇ ਉਤਰੇ ਆ। ਜੋ ਜੋ ਇਹਨਾਂ ਨੇ ਸਾਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਕੰਮ ਕਰਾਵਾਂਗੇ, ਉਹ ਸਾਰੇ ਕੰਮ ਇਹਨਾਂ ਨੇ ਪਹਿਲਾਂ ਕਰਾ ਕੇ ਦਿੱਤੇ ਆ, ਤਾਂ ਅੱਜ ਸਾਡੇ ਵਿੱਚ ਵੋਟ ਮੰਗਣ ਆਏ ਆ। ਇਸ ਕਰਕੇ ਅਸੀਂ ਢਿੱਲੋ ਸਾਹਿਬ ਨੂੰ ਐਮਪੀ ਬਣਾ ਕੇ ਪਾਰਲੀਮੈਂਟ 'ਚ ਜ਼ਰੂਰ ਭੇਜਾਂਗੇ। ਵੋਟਰਾਂ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਜਿੰਨੇ ਵੋਟਰ ਸਪੋਰਟਰ ਆ, ਜਿਹੜੇ ਆਪਣੇ ਘਰ ਦੇ, ਆਪਣੇ ਢਿੱਲੋ ਸਾਹਿਬ ਆ, ਘਰ ਵਰਗਾ ਪਿਆਰ ਆ ਉਹਨਾਂ ਨਾਲ ਸਾਰਿਆਂ ਨਾਲ। ਜਦੋਂ ਮਰਜ਼ੀ ਇਹਨਾਂ ਦੀ ਕੋਠੀ ਚੱਲ ਜਾਓ ਜਾਂ ਕਿਤੇ ਚੱਲ ਜਾਓ, ਇਹ ਸਾਰਿਆਂ ਨੂੰ ਮਿਲਦੇ ਆ। ਇਹ ਨਹੀਂ ਕਿ ਕਿਸੇ ਨੂੰ ਟਾਈਮ ਦਿੰਦੇ ਆ ਕਿ ਇੰਨੇ ਵਜੇ ਆਉਣਾ ਤੇ ਮੈਂ ਫੋਨ ਨਹੀਂ ਚੱਕਣਾ। ਸਭ ਤੋਂ ਵੱਡੀ ਗੱਲ ਹੈ, ਅੱਜ ਤੱਕ ਇਹਨਾਂ ਦਾ ਕੋਈ ਪੀਏ ਨਹੀਂ ਹੈ। ਜਦੋਂ ਵੀ ਇਹਨਾਂ ਨੇ ਫੋਨ ਕੀਤਾ, ਅਟੈਂਡ ਆਪ ਕੀਤਾ ਵਾ। ਔਰ ਅਸੀਂ ਵੀ ਇਹੀ ਚੀਜ਼ ਚਾਹੁੰਦੇ ਆ ਕਿ ਮੈਂਬਰ ਪਾਰਲੀਮੈਂਟ ਜਿਹੜਾ ਬਣੇ, ਉਹ ਸਾਡੀ ਵੀ ਸੁਣਵਾਈ ਕਰੇ ਔਰ ਸਾਰਿਆਂ ਦੇ ਨਾਲ ਵਿਚਰੇ ਔਰ ਸਾਰਿਆਂ ਦੇ ਕੀਤੇ ਵਿਕਾਸ ਕਰੇ।
ਬਾਕੀ ਮੁਕਾਬਲੇ ਕੈਂਡੀਡੇਟ ਦੇ ਮੁਕਾਬਲੇ ਢਿੱਲੋਂ ਸਾਹਿਬ ਦਾ ਕੀ ਤੁਹਾਨੂੰ ਲੱਗਦਾ ਕਿ?
ਨਹੀਂ, ਸਾਨੂੰ ਨਹੀਂ ਲੱਗਦਾ ਜੀ। ਦੇਖੋ ਜੀ, ਢਿੱਲੋ ਸਾਹਿਬ ਇੱਥੇ ਦੇ ਜੰਮਪਲ ਆ, ਸਾਰਾ ਕੁਝ ਆ, ਉਹਨਾਂ ਨੂੰ ਪਤਾ, ਲੁਧਿਆਣੇ ਦੀ ਗਲੀ ਗਲੀ ਦਾ ਪਤਾ। ਇਸ ਕਰਕੇ ਅਸੀਂ ਤਾਂ ਇਹੀ ਸਾਰਿਆਂ ਨੂੰ ਵੀ ਇਹੀ ਚੀਜ਼ ਕਹਿੰਦੇ ਆ ਕਿ ਢਿੱਲੋ ਸਾਹਿਬ ਨੂੰ ਹੀ ਵੋਟਾਂ ਪਾਓ ਤੇ ਆਪਾਂ ਚਾਹੁੰਦੇ ਵੀ ਇਹੀ ਹੈ ਕਿ ਢਿੱਲੋ ਸਾਹਿਬ ਨੂੰ ਆਪਾਂ ਜਿਤਾ ਕੇ ਹੀ ਭੇਜੀਏ ਮੈਂਬਰ ਪਾਰਲੀਮੈਂਟ।
ਢਿੱਲੋਂ ਸਾਹਿਬ ਨੇ ਬਹੁਤ ਵਧੀਆ ਕੀਤੀਆਂ ਨੇ, ਕੋਈ ਮਾੜੀ ਵਿਚਾਰ ਨਹੀਂ ਕੀਤੀ। ਸਾਡਾ ਹਲਕਾ ਪੂਰਬੀ ਆ, ਜਿਹੜੇ ਐਮਪੀ ਹੋਣ ਦੇ ਨਾਤੇ ਨਾ ਪੁਲ ਬਣਾ ਹਿੰਦੁਸਤਾਨ ਪਾਕਿਸਤਾਨ ਵਾਲਾ ਕੰਮ ਕਰਤਾ, ਸਾਰਾ ਰੁਜ਼ਗਾਰ ਚਲਾ ਗਿਆ ਲੋਕਾਂ ਦਾ, ਆਮ ਬੰਦਾ ਸੜਕ ਨਹੀਂ ਪਾਰ ਕਰ ਸਕਦਾ। ਇਹ ਹਲਕਾ ਪੂਰਬੀ ਉਹਨਾਂ ਨੇ ਐਂ ਕੱਟਿਆ ਵੀ ਜਿਵੇਂ ਇੱਕ ਵਿਛੜੀ ਮਾਂ ਦਾ ਪੁੱਤ ਹੁੰਦਾ ਵੀ ਇਹ ਤਾਂ ਇਹਦੀ ਲੋੜ ਹੀ ਕੋਈ ਨਹੀਂ, ਇੱਥੇ ਵੀ ਇਨਸਾਨ ਰਹਿੰਦੇ ਆ। ਇਹ ਢਿੱਲੋਂ ਸਾਹਿਬ ਨੇ ਸਵਾਰਿਆ ਸੀ, ਇਹ ਉਹਨਾਂ ਨੇ ਸਵਾਰਨਾ।
ਮੌਜੂਦਾ ਸਰਕਾਰ ਤੋਂ ਕੀ ਲੱਗਦਾ, ਕੁਝ ਕੀਤਾ ਉਹਨਾਂ ਨੇ ਦੂਸਰੇ?
ਮੌਜੂਦਾ ਸਰਕਾਰ ਨੇ ਭਾਜੀ ਜੇ 2.5 ਸਾਲ ਕੋਈ 2 ਸਾਲ ਕੀਤਾ ਹੁੰਦਾ, ਫਿਰ ਚੁਟਕਲੇ ਸੁਣਾਉਣ ਦੀ ਲੋੜ ਨਹੀਂ ਪੈਂਦੀ, ਫਿਰ ਕੰਮ ਸੁਣਾਉਣੇ ਪੈਂਦੇ ਨੇ। ਇਹਨਾਂ ਕੋਲ ਇੱਕੋ ਹੀ ਕੰਮ ਆ, ਬਾਦਲ, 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 ਬਾਦਲ।
ਇੱਕ ਇਹਨਾਂ ਨੇ ਕਾਰਪੋਰੇਸ਼ਨ ਬਣਾਇਆ ਸੀ ਰੇਤੇ ਦਾ, ਉਹ ਕਾਰਪੋਰੇਸ਼ਨ ਦੇ ਬਾਵਜੂਦ ਵੀ ਰੇਤਾ ਬੜਾ ਮਹਿੰਗਾ ਮਿਲਦਾ ਪਿਆ ਉਹ, ਪਰ ਉਹ ਕਾਰਪੋਰੇਸ਼ਨ ਫੇਲ ਹੈ।
ਭਾਜੀ, ਕਾਰਪੋਰੇਸ਼ਨ ਬਣਿਆ ਹੁੰਦਾ ਤਾਂ ਰੇਤਾ ਵਧੀਆ ਮਿਲਦਾ, ਬਣਿਆ ਹੀ ਨਹੀਂ। ਉਹ ਤਾਂ ਜਨਤਾ ਨੂੰ ਜੁਮਲਾ ਦਿਖਾਇਆ। ਦੇਖੋ, ਸਾਡੇ ਉੱਪਰ ਪੀਐਮ ਸਾਹਿਬ ਜੁਮਲਾ ਦਿਖਾਉਂਦੇ, ਅੱਗੇ ਜੁਮਲੇ ਵਾਲੇ ਆ ਗਏ, ਸਾਨੂੰ ਤਾਂ ਜੁਮਲੇ ਵਾਲੇ ਟੱਕਰੇ।
ਤੁਸੀਂ ਕੀ ਅਪੀਲ ਕਰੋਗੇ ਲੋਕਾਂ ਨੂੰ?
ਅਸੀਂ ਤਾਂ ਇਹੀ ਅਪੀਲ ਕਰਾਂਗੇ ਲੋਕਾਂ ਨੂੰ, ਜਿੱਦਾਂ ਸਾਡੇ ਢਿੱਲੋਂ ਸਾਹਿਬ ਨੇ ਐਮਐਲਏ ਬਣ ਕੇ ਇੰਨਾ ਕੁਝ ਵਿਕਾਸ ਕੀਤਾ ਤੇ ਐਮਪੀ ਬਣ ਕੇ ਵੀ ਬਹੁਤ ਵਧੀਆ ਵਿਕਾਸ ਕਰਨਗੇ।
ਕੀ ਲੱਗਦਾ ਹੈ ਇਸ ਵਾਰੀ ਢਿੱਲੋਂ ਸਾਹਿਬ ਦਾ ਬਾਕੀ ਕੈਂਡੀਡੇਟ ਦੇ ਮੁਕਾਬਲੇ ਕੀ ਲੱਗਦਾ, ਜ਼ਿਆਦਾ ਅਪਰ ਹੈਂਡ ਕੀ ਲੱਗਦਾ?
ਦੇਖੋ ਜੀ, ਸਾਡੀ ਤਾਂ ਸੋਚ ਇੱਕੋ ਹੀ ਹੈ, ਸ਼੍ਰੋਮਣੀ ਅਕਾਲੀ ਦਲ ਸਾਡੇ ਖੂਨ ਦੇ ਅੰਦਰ ਹੀ ਇੱਕੋ ਹੀ ਗੱਲ ਵੜੀ ਹੋਈ। ਅਸੀਂ ਤਾਂ ਇਹੀ ਚਾਹਾਂਗੇ ਵੀ ਸਾਡਾ ਢਿੱਲੋਂ ਸਾਹਿਬ ਹੀ।
ਪੂਰੀਆਂ ਉਮੀਦਾਂ ਢਿੱਲੋਂ
ਜੀ। ਬਾਕੀ ਤੁਸੀਂ ਅੱਜ ਦੀ ਸਾਡੀ ਮੀਟਿੰਗ ਦੇਖ ਲਿੱਤੀ ਹੈ, ਇਹ ਤਾਂ ਛੋਟੀ ਜਿਹੀ ਮੀਟਿੰਗ ਹੈ।
ਅਸੀਂ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਵਰਕਰ ਨੂੰ ਅਪੀਲ ਕੀਤੀ, ਬੇਨਤੀ ਕੀਤੀ। ਇਹ ਨਹੀਂ ਕਿਹਾ ਵੀ ਆਪ ਵੋਟ ਪਾਓ, ਤੁਹਾਡੇ ਜਿੱਥੇ ਰਿਸ਼ਤੇਦਾਰ ਆ ਉੱਥੇ ਵੋਟ ਪਾਓ। ਅਸੀਂ ਵਰਕਰ ਆ ਛੋਟੇ ਜਿਹੇ, ਸੇਵਾਦਾਰ ਆ।
ਅਸੀਂ ਸਿਰਫ ਸੇਵਾ ਕਰ
ਵੱਡੇ ਮਾਰਜਨ ਨਾਲ ਜਿੱਤ ਹੋਊਗੀ?
ਬਿਲਕੁਲ ਲੀਡ, ਉਹ ਸੱਚੇ ਪਾਤਸ਼ਾਹ ਮਹਾਰਾਜ ਜਾਣਦਾ ਜੀ।